ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਗੁਰਮਤਿ ਤੇ ਵਿਗਿਆਨ। ਤੋ ਗੁਰਮਤਿ ਅਨੁਸਾਰ ਇਸ ਸਾਰੇ ਯੂਨੀਵਰਸ ਨੂੰ, ਸਾਰੀ ਕਾਇਨਾਤ ਨੂੰ ਚਲਾਉਣ ਵਾਲੀ ਇੱਕੋ ਹੀ ਇੱਕ ਸ਼ਕਤੀ ਹੈ, ਜਿਸ ਨੂੰ ਅਕਾਲ ਪੁਰਖ ਵਾਹਿਗੁਰੂ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਵੈਸੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਾਮਾਂ ਦੇ ਭਿੰਨ ਭੇਦ ਵਿੱਚ ਨਹੀਂ ਪਿਆ ਗਿਆ। ਪੁਰਾਤਨ ਵਕਤਾਂ ਵਿੱਚ ਜਿਹੜੇ ਦੇਵੀ ਦੇਵਤਿਆਂ ਦੇ ਨਾਂ, ਅਵਤਾਰਾਂ ਦੇ ਨਾਂ ਸਨ, ਉਹਨਾਂ ਨਾਵਾਂ ਨਾਲ ਵੀ ਪਰਮਾਤਮਾ ਨੂੰ ਸੰਬੋਧਨ ਕੀਤਾ ਗਿਆ ਹੈ। ਲੇਕਿਨ ਉੱਥੇ ਜਦੋਂ ਉਹ ਨਾਮ ਆਉਂਦੇ ਹਨ, ਤਾਂ ਉਹਨਾਂ ਦਾ ਮਤਲਬ ਉਹਨਾਂ ਦੇਵੀ ਦੇਵਤਿਆਂ ਲਈ ਨਹੀਂ ਹੁੰਦਾ, ਬਲਕਿ ਉਸ ਇੱਕ ਅਕਾਲ ਪੁਰਖ ਵਾਹਿਗੁਰੂ, ਸਰਬ ਸ਼ਕਤੀ, ਉਹ ਹਸਤੀ ਜੋ ਸਾਰੀ ਸ੍ਰਿਸ਼ਟੀ ਨੂੰ ਕਾਇਮ ਕਰਨ ਵਾਲੀ ਹੈ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲੀ ਹੈ, ਚਲਾਇਮਾਨ ਰੱਖਣ ਵਾਲੀ ਹੈ ਤੇ ਸਮਾਪਤ ਵੀ ਕਰਨ ਵਾਲੀ ਜਿਹੜੀ ਸ਼ਕਤੀ ਹੈ, ਉਸ ਨੂੰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਿਹਾ ਗਿਆ ਹੈ। ਉਹ ਸ਼ਕਤੀ ਕੋਈ ਇੱਦਾਂ ਦੀ ਨਹੀਂ ਹੈ ਜਿਸ ਤਰ੍ਹਾਂ ਬਿਜਲੀ ਹੈ। ਬਿਜਲੀ ਇੱਕ ਸ਼ਕਤੀ ਹੈ, ਲੇਕਿਨ ਬਿਜਲੀ ਸੋਚਦੀ ਵਿਚਾਰਦੀ ਨਹੀਂ ਹੈ। ਬਿਜਲੀ ਦਾ ਅਗਰ ਬਿਜਲੀ ਬਣਾਉਣ ਵਾਲਾ ਵੀ ਮਿਸਯੂਜ਼ ਕਰੇਗਾ, ਗਲਤ ਇਸਤੇਮਾਲ ਕਰੇਗਾ, ਤਾਂ ਉਸ ਦੀ ਵੀ ਜਾਨ ਲੈ ਲੈਂਦੀ ਹੈ। ਤੋ ਜਿਹੜੀ ਅਕਾਲ ਪੁਰਖ ਦੀ ਸ਼ਕਤੀ ਹੈ, ਉਹ ਸੋਚ ਸਮਝ ਵਾਲੀ ਸ਼ਕਤੀ ਹੈ, ਸਮਝਣ ਵਿਚਾਰਨ ਵਾਲੀ ਸ਼ਕਤੀ ਹੈ। ਉਹ ਬਿਜਲੀ ਦੀ ਤਰ੍ਹਾਂ ਦੀ ਸ਼ਕਤੀ ਨਹੀਂ ਹੈ, ਬੇਜਾਨ ਸ਼ਕਤੀ ਨਹੀਂ ਹੈ, ਸਮਝ ਬੂਝ ਵਾਲੀ ਸ਼ਕਤੀ ਹੈ ਉਹ ਜਿਹੜੀ, ਜਿਸ ਨੂੰ ਅਸੀਂ ਪਰਮਾਤਮਾ ਕਹਿੰਦੇ ਹਾਂ, ਜਿਸ ਨੂੰ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਹਾਂ। ਤੇ ਉਹਦੀ ਇਤਨੀ ਵੱਡੀ ਸ਼ਕਤੀ ਹੈ ਕਿ ਕੋਈ ਪਲਾਂ ਵਿੱਚ ਹੀ ਇਹ ਸਾਰਾ ਦਿਸਦਾ ਸੰਸਾਰ ਨਾਸ਼ ਕਰ ਸਕਦੀ ਹੈ ਔਰ ਪਲਾਂ ਵਿੱਚ ਹੀ ਸਾਰਾ ਇਤਨਾ ਵੱਡਾ ਸੰਸਾਰ ਮੁੜ ਕੇ ਬਣਾ ਸਕਦੀ ਹੈ। ਉਸ ਨੂੰ ਕੋਈ ਥਿਊਰੀਆਂ ਅਨੁਸਾਰ ਨਹੀਂ ਉਹ ਚੱਲਦੀ, ਉਹ ਆਪਣੀ ਉਹਦੀ ਰਜ਼ਾ ਹੈ। ਪਲਾਂ ਵਿੱਚ ਕੁਝ ਨਾ ਕੁਝ ਹੋ ਸਕਦਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ। ਨੇਤਰ ਫੋਰ ਹੁੰਦਾ ਅੱਖ ਦੇ, ਜੇ ਅੱਖਾਂ ਅਸੀਂ ਝਮਕਾਉਂਦੇ ਹਾਂ, ਅੱਖ ਸਾਡੀ ਪੁਤਲੀਆਂ ਹਿਲਦੀਆਂ ਨੇ, ਇੱਕ ਜਿਹੜੀ ਵਾਰੀ ਅਸੀਂ ਹਿਲਦੇ ਹਾਂ, ਇਸ ਨੂੰ ਇੱਕ ਨੇਤਰ ਦਾ ਫੋਰ ਕਹਿੰਦੇ ਨੇ। ਤੋ ਉਹ ਪਰਮਾਤਮਾ ਇੱਕ ਨੇਤਰ ਦੇ ਫੋਰ ਜਿਤਨੇ ਸਮੇਂ ਵਿੱਚ ਉਹ ਇਸ ਸ੍ਰਿਸ਼ਟੀ ਨੂੰ ਬਣਾ ਸਕਦਾ ਹੈ, ਮੁੜ ਕੇ ਸਾਰੀ ਦੇ ਸਾਰੀ ਦਾ ਗਰਕ ਵੀ ਕਰ ਸਕਦਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਇਹ ਜਿਹੜੀ ਸ਼ਕਤੀ ਉਹਦੇ ਕੋਲ ਹੈ, ਜਿਹੜਾ ਉਹਦੇ ਬਾਰੇ ਇਹ ਮਾਨਤਾ ਹੈ, ਇਹ ਕਿਸੇ ਹੋਰ ਨੂੰ ਨਹੀਂ ਮਿਲ ਸਕਦੀ, ਇਹ ਮਾਨਤਾ ਜਿਹੜੀ ਉਸ ਪਰਮਾਤਮਾ ਇੱਕ ਨੂੰ ਹੈ। ਤੋ ਇਹ ਕਹਿ ਲੈਣਾ ਕਿ ਜੀ ਚਾਰ ਹੀ ਖਾਣੀਆਂ ਨੇ ਪੈਦਾਇਸ਼ ਦੇ ਚਾਰ ਹੀ ਤਰੀਕੇ ਨੇ, ਜਾਂ ਪਰਾ, ਪਸੰਤੀ, ਮੱਧਮਾ, ਬੈਖਰੀ, ਇਹ ਚਾਰ ਹੀ ਬਾਣੀਆਂ ਨੇ, ਨਹੀਂ। ਗੁਰਬਾਣੀ ਕਹਿੰਦੀ ਹੈ, ਇਹ ਇੱਥੇ ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ, ਇਹ ਕੋਈ ਨਹੀਂ ਕਿਹਾ ਜਾ ਸਕਦਾ। ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਤਾਰ, ਕਈ ਬਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕ ਓੰਕਾਰ। ਇਹ ਜਿਹੜਾ ਪਸਾਰਾ ਸੰਸਾਰ, ਦਿਸਦਾ ਸੰਸਾਰ, ਜਿਹਨੂੰ ਅਸੀਂ ਕੁਦਰਤ ਕਹਿੰਦੇ ਹਾਂ, ਵਿਜ਼ੀਬਲ ਸੰਸਾਰ, ਇਹ ਕਈ ਵਾਰ ਬਣਿਆ ਤੇ ਕਈ ਵਾਰ ਖਤਮ ਹੋਇਆ। ਇਹ ਗੁਰਬਾਣੀ ਇਹ ਕਹਿੰਦੀ ਹੈ, ਕਈ ਦਫਾ ਨਾਸ਼ ਵੀ ਹੋਇਆ ਮੁੜ ਕੇ। ਪਰਮਾਤਮਾ ਨਿਰੰਕਾਰ ਤੋਂ ਉਹ ਆਕਾਰ ਬਣਦਾ ਹੈ, ਨਿਰੰਕਾਰ ਨਿਰਗੁਣ ਰੂਪ, ਤੇ ਦਿਸਦਾ ਸੰਸਾਰ ਉਹਦਾ ਸਰਗੁਣ ਰੂਪ ਹੈ, ਵਿਜ਼ੀਬਲ ਔਰ ਇਨਵਿਜ਼ੀਬਲ। ਉਹ ਇਨਵਿਜ਼ੀਬਲ ਤੋਂ ਹੀ ਇਹ ਵਿਜ਼ੀਬਲ ਸੰਸਾਰ ਬਣਿਆ ਹੈ।
ਉਸ ਨਿਰਗੁਣ ਰੂਪ ਤੋਂ ਸਰਗੁਣ ਬਣ, ਨਿਰਗੁਣ ਤੇ ਸਰਗੁਣ ਥੀਆ। ਉਸ ਨਿਰਗੁਣ ਰੂਪ ਤੋਂ ਸਰਗੁਣ ਤੋਂ, ਅਸ ਜਿਸ ਨੂੰ ਨਿਰਗੁਣ ਕਹਿੰਦੇ ਹਾਂ, ਜਿਸ ਨੂੰ ਅਸੀਂ ਨਿਰੰਕਾਰ ਕਹਿੰਦੇ ਹਾਂ, ਸਾਇੰਸ ਦੀ ਬੋਲੀ ਉਸ ਨੂੰ ਵੇਵਜ਼ ਕਿਹਾ, ਵੇਵਜ਼। ਤੇ ਦੂਜੇ ਪਾਸੇ ਜਿਹੜਾ ਦਿਸਦਾ ਸੰਸਾਰ, ਇਸ ਨੂੰ ਸਾਇੰਸ ਮੈਟਰ ਮੰਨਦੀ ਹੈ, ਠੋਸ ਮੈਟਰ। ਤੇ ਇਹ ਬਣਿਆ ਕਿੱਥੋਂ ਹੈ? ਉਹਨਾਂ ਵੇਵਜ਼ ਤੋਂ ਬਣਿਆ, ਜਿਸ ਨੂੰ ਗੁਰਬਾਣੀ ਜੋਤ ਕਹਿੰਦੀ ਹੈ, ਰੱਬੀ ਜੋਤ। ਜੋਤ ਤੋਂ, ਉਸ ਨਿਰਗੁਣ ਜੋਤ ਤੋਂ ਇਹ ਸਰਗੁਣ ਸੰਸਾਰ ਬਣਿਆ। ਤੋ ਇਹ ਕਈ ਦਫਾ ਇਹ ਪਸਾਰਾ ਪਸਰਿਆ ਤੇ ਕਈ ਦਫਾ ਇਹ ਪਸਾਰਾ ਕੁਦਰਤ ਨੇ ਖਤਮ ਵੀ ਮੁੜ ਕੇ ਕਰ ਦਿੱਤਾ। ਉਸ ਪਰਮਾਤਮਾ ਨੇ, ਉਹ ਕਰ ਸਕਦਾ, ਇੰਨੀ ਸ਼ਕਤੀ ਰੱਖਦਾ ਹੈ। ਜਿਹੜੀ ਕੁਆਂਟਮ ਥਿਊਰੀ ਹੈ, ਕੁਆਂਟਮ ਮਕੈਨਿਕਸ ਜਿਹੜੀ ਇਹ ਸਾਇੰਸ ਦੀ ਥਿਊਰੀ ਹੈ, ਇਹ ਦੱਸਦੀ ਹੈ ਕਿ ਕੁਆਂਟਾ ਤੋਂ ਭਾਵ ਚੁੰਬਕੀ ਬਿਜਲੀ ਸ਼ਕਤੀ ਦਾ ਐਟਮ ਬਰਾਬਰ ਇੱਕ ਅਤਿਅੰਤ ਛੋਟਾ ਭਾਗ। ਯਾਨੀ ਜਿਹੜੀ ਇਹ ਬਿਜਲੀ ਸ਼ਕਤੀ ਹੈ, ਜਿਸ ਨੂੰ ਇਹ ਕੁਆਂਟਾ ਕਿਹਾ ਗਿਆ ਹੈ, ਇਹਦੀ ਇਹ ਚੁੰਬਕੀ ਸ਼ਕਤੀ ਹੈ, ਖਿੱਚ ਰੱਖਦੀ ਹੈ, ਆਪਣੇ ਆਪ ਵਿੱਚ ਤਾਕਤ ਰੱਖਦੀ ਹੈ। ਔਰ ਐਟਮ ਬਰਾਬਰ ਇੱਕ ਅਤਿਅੰਤ ਛੋਟਾ ਜਿਹਾ ਭਾਗ ਇਸ ਦਾ ਹੈ ਇਹ ਕੁਆਂਟਾ। ਫਿਜ਼ਿਕਸ ਵਿੱਚ ਕੁਆਂਟਾ ਕਿਸੇ ਫਿਜ਼ੀਕਲ ਆਕਾਰੀ ਹੋਂਦ ਦਾ ਛੋਟੇ ਤੋਂ ਛੋਟਾ ਭਾਗ ਹੈ ਜੋ ਇੰਟਰੈਕਟ ਕਰਦਾ ਹੋਵੇ, ਜੋ ਇੰਟਰੈਕਟ ਕਰਦਾ ਹੋਵੇ। ਕੁਆਂਟਮ ਥਿਊਰੀ ਤੇ ਕੁਆਂਟਮ ਮਕੈਨਿਕਸ ਐਟਮਾਂ ਤੇ ਮਾਲੀਕਿਊਲਸ ਦੀ ਬਣਤਰ ਤੇ ਵਰਤਾਰੇ ਦੀ ਗਿਆਨ ਪ੍ਰਾਪਤੀ ਹੈ। ਇਹ ਜਿਹੜੀ ਕੁਆਂਟਾ ਥਿਊਰੀ ਹੈ, ਇਹ ਇਹਨਾਂ ਮਾਲੀਕਿਊਲਸ ਅਤੇ ਇਹ ਐਟਮ ਦੇ ਬਾਰੇ ਜਾਣਕਾਰੀ ਰੱਖਣ ਵਾਲੀ ਇਹ ਵਿਦਿਆ ਹੈ। ਕੁਆਂਟਮ ਥਿਊਰੀ ਐਟਮ ਤੇ ਮਾਲੀਕਿਊਲਸ ਦੇ ਵਰਤਾਓ ਦਾ ਗਿਆਨ ਹੈ। ਕੁਆਂਟਮ ਕੁਆਂਟਾ ਸ਼ਬਦ ਤੋਂ ਲਿਆ ਗਿਆ ਹੈ, ਜੋ ਐਟਮ ਦੇ ਪੈਮਾਨੇ ਦਾ ਬਿਜਲੀ ਚੁੰਬਕੀ ਸ਼ਕਤੀ ਦਾ ਇੱਕ ਛੋਟਾ ਅੰਸ਼ ਹੈ। ਕੁਆਂਟਮ ਥਿਊਰੀ ਮੌਲਿਕਤਾ ਇਸ ਵਿੱਚ ਹੈ ਕਿ ਵਿਸ਼ਵ ਦਾ ਹਰ ਪਦਾਰਥ ਤੇ ਸ਼ਕਤੀ ਕਣ ਵੀ ਹੈ ਤੇ ਲਹਿਰ ਵੀ ਹੈ। ਇਹ ਗੱਲ ਬੜੀ ਸੋਚਣ ਵਾਲੀ ਹੈ ਕਿ ਯਾਨੀ ਇਹ ਜਿਹੜੀ ਕੁਆਂਟਮ ਥਿਊਰੀ ਦੇ ਵਿੱਚ ਜਿਹੜੀ ਫਿਲਾਸਫੀ ਹੈ, ਇਹਦੇ ਵਿੱਚ ਵਿਸ਼ਵ ਦਾ ਹਰ ਪਦਾਰਥ ਸ਼ਕਤੀ ਵੀ ਹੈ ਤੇ ਕਣ ਵੀ ਹੈ। ਹਰ ਪਦਾਰਥ ਭਾਵ ਵਿਜ਼ੀਬਲ ਵੀ ਹੈ ਤੇ ਇਨਵਿਜ਼ੀਬਲ ਵੀ ਹੈ। ਸ਼ਕਤੀ ਹੋ ਗਿਆ ਉਹ ਇਨਵਿਜ਼ੀਬਲ ਰੂਪ, ਪ੍ਰਭੂ ਦਾ ਨਿਰਗੁਣ ਰੂਪ, ਤੇ ਜਿਹੜਾ ਕਣ ਰੂਪ ਹੈ, ਭਾਵ ਮੈਟਰ ਹੈ, ਇਹ ਹੋ ਗਿਆ ਉਹਦਾ ਵਿਜ਼ੀਬਲ ਰੂਪ, ਜਿਹੜਾ ਸਾਨੂੰ ਦਿਸ ਰਿਹਾ ਸੰਸਾਰ। ਐਟਮਾਂ ਤੇ ਮਾਲੀਕਿਊਲਾਂ ਦਾ ਪਦਾਰਥਾਂ ਅਤੇ ਸ਼ਕਤੀ, ਐਨਰਜੀ ਦੇ ਤੌਰ ਤੇ ਵਰਤਾਰੇ ਦਾ ਗਿਆਨ ਕੁਆਂਟਮ ਮਕੈਨਿਕਸ ਤੇ ਕੁਆਂਟਮ ਥਿਊਰੀ ਦਾ ਇਹ ਮੁੱਖ ਧੁਰਾ ਹੈ। ਮਤਲਬ ਕਿ ਇਹਨਾਂ ਦਾ ਖਿਆਲ ਹੈ ਕਿ ਉਹ ਜਿਹੜਾ ਛੋਟੇ ਛੋਟੇ ਕੁਆਂਟਾ ਹੈ, ਉਹਨਾਂ ਤੋਂ ਇਹ ਦਿਸਦਾ ਸੰਸਾਰ ਬਣਿਆ ਹੈ। ਦਰਅਸਲ ਸਾਰਾ ਵਿਸ਼ਵ ਸ਼ਕਤੀ ਹੈ, ਇੱਕ ਐਨਰਜੀ ਹੈ ਜੋ ਲਗਾਤਾਰ ਬਦਲਦੀ ਹੋਈ ਇੱਕ ਰੂਪ ਤੋਂ ਦੂਜਾ ਰੂਪ ਧਾਰਨ ਕਰਦੀ ਰਹਿੰਦੀ ਹੈ। ਇਸ ਸ਼ਕਤੀ ਨੂੰ ਤਿੰਨ ਰੂਪਾਂ ਵਿੱਚ ਵੰਡਿਆ ਜਾਂਦਾ ਹੈ। 4% ਦਿਸਦਾ ਪਦਾਰਥ, ਵਿਜ਼ੀਬਲ ਮੈਟਰ, 22% ਕਾਲਾ ਪਦਾਰਥ, ਡਾਰਕ ਮੈਟਰ, ਤੇ 84% ਕਾਲੀ ਸ਼ਕਤੀ, ਡਾਰਕ ਐਨਰਜੀ। ਇਹ ਤਿੰਨ ਰੂਪ ਆਪਸ ਵਿੱਚ ਲਗਾਤਾਰ ਬਦਲਦੇ ਰਹਿੰਦੇ ਹਨ। ਭਾਵ ਕਾਲੀ ਸ਼ਕਤੀ, ਕਾਲਾ ਪਦਾਰਥ ਤੇ ਫਿਰ ਦਿਸਦੇ ਪਦਾਰਥ ਤੋਂ, ਇਸੇ ਤਰ੍ਹਾਂ ਦਿਸਦਾ ਪਦਾਰਥ, ਕਾਲਾ ਪਦਾਰਥ ਤੇ ਫਿਰ ਕਾਲੀ ਸ਼ਕਤੀ ਵਿੱਚ ਬਦਲਦਾ ਰਹਿੰਦਾ ਹੈ। ਯਾਨੀ ਕਿ ਇਹ ਵਿਜ਼ੀਬਲ ਸੰਸਾਰ ਇਨਵਿਜ਼ੀਬਲ ਅਤੇ ਇਨਵਿਜ਼ੀਬਲ ਸੰਸਾਰ ਵਿਜ਼ੀਬਲ ਬਣਦਾ ਰਹਿੰਦਾ ਹੈ। ਭਾਵ ਨਿਰਗੁਣ ਤੋਂ ਸਰਗੁਣ ਤੇ ਸਰਗੁਣ ਤੋਂ ਨਿਰਗੁਣ ਵੀ ਹੋ ਸਕਦਾ ਹੈ। ਇਹ ਗੁਰਬਾਣੀ ਵੀ ਕਹਿੰਦੀ ਹੈ, ਨਿਰਗੁਣ ਤੇ ਸਰਗੁਣ ਥੀਆ। ਨਿਰਗੁਣ ਸਰਗੁਣ ਥਾਪੇ ਨਾਉ, ਦੋ ਮਿਲ ਏਕਾ ਕੀਨੋ ਠਾਉ। ਇਹ ਗੁਰਬਾਣੀ ਦੀ ਥਿਊਰੀ ਹੈ ਕਿ ਨਿਰਗੁਣ ਔਰ ਸਰਗੁਣ ਕੇਵਲ ਨਾਂ ਕਰਕੇ ਦੋ ਨੇ, ਅਸਲ ਵਿੱਚ ਦੋ ਇੱਕੋ ਸ਼ਕਤੀ ਦਾ ਅੰਸ਼ ਨੇ। ਇਹ ਕੁਆਂਟਾ ਵਗੈਰਾ ਜੋ ਵੀ ਕੁਝ ਹੈ, ਜੋ ਵੀ ਇਹ ਮਾਲੀਕਿਊਲਸ ਹਨ, ਇਹ ਉਸ ਪਰਮਾਤਮਾ ਦੇ ਹੀ ਅੰਸ਼ ਹਨ। ਉਸ ਸਰਵ ਸ਼ਕਤੀਮਾਨ ਜਿਹੜੀ ਹਸਤੀ ਹੈ, ਉਸ ਦੇ ਹੀ ਅੰਸ਼ ਹਨ। ਅਸੀਂ ਕਈ ਦਫਾ ਭੁਲੇਖਾ ਖਾ ਜਾਂਦੇ ਹਾਂ, ਜਿਸ ਤਰ੍ਹਾਂ ਕਹਿੰਦੇ ਨੇ ਬਈ, ਇੱਕ ਜਗ੍ਹਾ ਕਹਿੰਦੇ ਨੇ, "ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।" ਇਹ ਮਨ ਜੋਤ ਦਾ ਰੂਪ ਹੈ, ਪਰਮਾਤਮਾ ਦਾ ਅੰਸ਼ ਹੈ। ਫਿਰ ਕਹਿੰਦੇ ਨੇ, "ਇਹ ਮਨ ਪੰਜ ਤੱਤ ਤੇ ਜਨਮਾ।" ਇੱਥੇ ਕਈ ਦਫਾ ਪ੍ਰਚਾਰਕ ਬੋਲ ਜਾਂਦੇ ਨੇ ਵੀ ਮਨ ਜਿਹੜਾ ਹੈ, ਇਹ ਪਰਮਾਤਮਾ ਦਾ ਅੰਸ਼ ਨਹੀਂ ਹੈ, ਬਲਕਿ ਪੰਜਾਂ ਤੱਤਾਂ ਤੋਂ ਬਣਿਆ। ਤੇ ਭਾਈ, ਪੰਜ ਤੱਤ ਕਿੱਥੋਂ ਬਣੇ? ਪੰਜ ਤੱਤਵ ਜਿਹੜੇ ਨੇ, ਉਹ ਵੀ ਤੇ ਪਰਮਾਤਮਾ ਦੇ ਹੀ ਅੰਸ਼ ਨੇ, ਕਿਉਂਕਿ ਗੁਰਬਾਣੀ ਇਹ ਮੰਨਦੀ ਹੈ ਕਿ ਸਭ ਤੋਂ ਆਦਿ ਜੋ ਹੈ, ਉਹ ਪਰਮਾਤਮਾ ਆਪ, ਉਹ ਸਰਵ ਸ਼ਕਤੀਮਾਨ ਹਸਤੀ, ਜਿਸ ਨੂੰ ਅਸੀਂ ਬਿਜਲਈ ਤਾਕਤ ਸਾਇੰਸੀ ਬੋਲੀ 'ਚ ਕਹੀਏ, ਕੁਝ ਕਹੀਏ, ਉਹ ਜਿਹੜੀ ਸ਼ਕਤੀ ਹੈ, ਉਹ ਨਿਰੰਕਾਰ ਸ਼ਕਤੀ ਹੈ। ਉਸ ਨਿਰੰਕਾਰ ਤੋਂ ਹੀ ਇਹ ਆਕਾਰ ਵਿਜ਼ੀਬਲ ਸੰਸਾਰ ਬਣਦਾ ਹੈ। ਔਰ ਉਹ ਜਿਹੜਾ ਇਨਵਿਜ਼ੀਬਲ ਸੰਸਾਰ ਹੈ, ਉਸ ਨੂੰ ਸਾਇੰਸੀ ਬੋਲੀ ਵਿੱਚ ਵੇਵਜ਼ ਕਹਿ ਰਹੇ ਹਾਂ ਅਸੀਂ, ਤੇ ਗੁਰਬਾਣੀ ਦੀ ਬੋਲੀ ਉਸ ਨੂੰ ਜੋਤ ਕਹਿ ਰਹੇ ਹਾਂ, ਇਲਾਹੀ ਨੂਰ ਕਹਿ ਰਹੇ ਹਾਂ। ਬਸ ਇੰਨਾ ਸਾਰਾ ਫਰਕ ਹੈ। ਉਸ ਨੂਰ ਤੋਂ ਹੀ, ਉਸ ਨੂਰੀ ਤੋਂ ਇਹ ਖਾਕੀ ਸੰਸਾਰ ਬਣਿਆ। ਇਹ ਕੁਆਂਟਮ ਥਿਊਰੀ ਵੀ ਇਹੀ ਗੱਲ ਸਮਝਾ ਰਹੀ ਹੈ ਕਿ ਉਹ, ਔਰ ਜਿਹੜਾ ਇਹ ਠੋਸ ਪਦਾਰਥ ਹੈ, ਜਿਹੜਾ ਵਿਜ਼ੀਬਲ ਸੰਸਾਰ ਹੈ, ਇਹ ਖੜਾ ਹੈ ਇਨਵਿਜ਼ੀਬਲ ਦੀ ਸ਼ਕਤੀ ਨਾਲ। ਇਨਵਿਜ਼ੀਬਲ ਦੀ ਵੇਵਜ਼ ਜਿਹੜੀਆਂ ਨੇ, ਇਹਨੂੰ ਚਾਰੋਂ ਤਰਫ ਘੇਰ ਕੇ ਰੱਖਦੀਆਂ ਨੇ ਔਰ ਉਹ ਇਸ ਦਾ ਇੱਕ ਸੰਤੁਲਨ, ਇੱਕ ਤਵਾਜ਼ਨ ਬਣਾ ਕੇ ਰੱਖਦੀਆਂ ਨੇ ਕਿ ਹੁਣ ਜਿਸ ਤਰ੍ਹਾਂ ਐਡਾ ਵੱਡਾ ਚੰਦਰਮਾ ਹੈ, ਐਡਾ ਵੱਡਾ ਸੂਰਜ ਹੈ, ਇੰਨੇ ਵੱਡੇ ਹੋਰ ਸਿਆਰੇ ਹਨ, ਗ੍ਰਹਿ, ਜਿਨ੍ਹਾਂ ਦੇ ਅਸੀਂ ਪਿੱਛੇ ਜ਼ਿਕਰ ਕਰ ਆਏ ਹਾਂ, ਜਿਹੜੇ ਇਸ ਪ੍ਰਿਥਵੀ ਤੋਂ ਕਈ ਗੁਣਾ ਵੱਡੇ ਹਨ, ਉਹ ਕਿਸ ਤਰ੍ਹਾਂ ਉੱਪਰ ਹਵਾ 'ਚ ਉੱਡਦੇ ਦਿਸ ਰਹੇ ਨੇ? ਉਹਨਾਂ ਨੂੰ ਕਿਹੜੀ ਚੀਜ਼ ਨੇ ਥੰਮ ਕੇ ਰੱਖਿਆ ਹੋਇਆ ਹੈ? ਸਾਇੰਸ ਕਹਿੰਦੀ ਹੈ ਵੀ ਜਿਹੜੀ ਵੇਵਜ਼ ਨੇ, ਉਹਨਾਂ ਦਾ ਇੱਕ ਦਾਇਰਾ ਜਿਹਾ ਉਹਨਾਂ ਦੇ ਦੁਆਲੇ ਘੁੰਮਦਾ ਹੈ, ਜਿਹੜਾ ਇਹਨਾਂ ਨੂੰ ਆਪਣੇ ਆਪ ਵਿੱਚ ਇੱਕ ਸਮਾ ਕੇ ਰੱਖਦਾ, ਥੰਮ ਕੇ ਰੱਖਦਾ ਹੈ। ਤੇ ਗੁਰਬਾਣੀ ਕਹਿੰਦੀ ਹੈ, ਉਹ ਨਿਰਗੁਣ ਜਿਹੜਾ ਪਰਮਾਤਮਾ ਦੀ ਸ਼ਕਤੀ ਹੈ, ਉਹ ਇਸ ਸਰਗੁਣ ਨੂੰ ਸੰਭਾਲ ਕੇ ਰੱਖਦੀ ਹੈ।
ਤਕਰੀਬਨ ਇਹ ਗੱਲ ਆਪਸ ਵਿੱਚ ਮਿਲਦੀ ਹੈ। ਅਸੀਂ ਪੜ੍ਹਦੇ ਆਏ ਹਾਂ ਕਿ ਐਟਮ ਨਿਊਟਰੋਨ, ਪ੍ਰੋਟੋਨ ਤੇ ਇਲੈਕਟ੍ਰੋਨ ਦਾ ਬਣਿਆ ਹੋਇਆ ਹੈ। ਇਸ ਵਿੱਚ ਇਲੈਕਟ੍ਰੋਨ ਇਹੋ ਜਿਹਾ ਭਾਗ ਹੈ ਜੋ ਐਟਮ ਦੇ ਦੁਆਲੇ ਤੇ ਫਿਰ ਆਪਣੇ ਧੁਰੇ ਦੇ ਦੁਆਲੇ ਲਗਾਤਾਰ ਘੁੰਮਦਾ ਰਹਿੰਦਾ ਹੈ। ਇਹੋ ਹੀ ਗੱਲ ਆ ਗਈ। ਅਸੀਂ ਇਹ ਵੀ ਜਾਣਦੇ ਹਾਂ ਕਿ ਸਾਰਾ ਵਿਸ਼ਵ ਐਟਮਾਂ ਦਾ ਹੀ ਬਣਿਆ ਹੋਇਆ ਹੈ, ਕਿਉਂਕਿ ਐਟਮ ਦਾ ਇੱਕ ਭਾਗ ਇਲੈਕਟ੍ਰੋਨ ਲਗਾਤਾਰ ਘੁੰਮਦਾ ਹੈ। ਇਸ ਲਈ ਹਰ ਐਟਮ ਲਗਾਤਾਰ ਹਰਕਤ ਵਿੱਚ ਰਹਿੰਦਾ ਹੈ, ਭਾਵ ਲਗਾਤਾਰ ਬਦਲੀ ਲਿਆਉਂਦਾ ਰਹਿੰਦਾ ਹੈ, ਕਿਉਂਕਿ ਸਾਰਾ ਵਿਸ਼ਵ ਐਟਮਾਂ ਦਾ ਬਣਿਆ ਹੋਇਆ ਹੈ ਤੇ ਸਾਰੇ ਐਟਮ ਲਗਾਤਾਰ ਬਦਲਦੇ ਰਹਿੰਦੇ ਹਨ। ਇਸ ਲਈ ਵਿਸ਼ਵ ਦੀ ਹਰ ਪਦਾਰਥ ਤੇ ਸ਼ਕਤੀ ਵੀ ਲਗਾਤਾਰ ਬਦਲਦੇ ਰਹਿੰਦੇ ਹਨ। ਇਸੇ ਲਈ ਕਹਿੰਦੇ ਹਨ ਕਿ ਦੁਨੀਆ ਵਿੱਚ ਕੁਝ ਵੀ ਸਥਾਈ ਨਹੀਂ ਹੈ। ਦੁਨੀਆ ਦਿਸਦੇ ਸੰਸਾਰ 'ਚ ਕੋਈ ਵੀ ਚੀਜ਼ ਸਥਾਈ ਨਹੀਂ ਹੈ, ਸਭ ਬਿਨਸਣਹਾਰ ਹੈ। ਤੇ ਗੁਰਬਾਣੀ ਕਹਿੰਦੀ ਹੈ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ। ਜੋ ਦੀਸੈ ਸੋ ਸਗਲ ਬਿਨਾਸੈ। ਜੋ ਦਿਸ ਰਿਹਾ, ਵਿਜ਼ੀਬਲ ਹੈ, ਇਹ ਸਭ ਬਿਨਸਣਹਾਰ ਹੈ। ਇਹ ਮੁੜ ਕੇ ਇਹ ਲਹਿਰ ਤੋਂ, ਵੇਵ ਤੋਂ ਠੋਸ ਬਣਿਆ, ਜੋਤ ਤੋਂ, ਨਿਰਗੁਣ ਤੋਂ ਸਰਗੁਣ ਬਣਿਆ, ਤੇ ਸਰਗੁਣ ਮੁੜ ਖਤਮ ਹੋ ਕੇ ਨਿਰਗੁਣ ਵਿੱਚ ਸਮਾ ਸਕਦਾ ਹੈ। ਅਸੀਂ ਆਪਣੀ ਅੱਖੀਂ ਦੇਖਦੇ ਹਾਂ, ਕਿਤੇ ਮਕਾਨ ਦੀ ਛੱਤ ਤੇ ਲੇਟੇ ਹੋਈਏ ਤੇ ਕਈ ਤੁਹਾਨੂੰ ਤਾਰੇ ਉੱਪਰੋਂ ਟੁੱਟਦੇ ਦਿਸਦੇ ਨੇ। ਇਹ ਸਾਨੂੰ ਨਿੱਕੇ ਜਿਹੇ ਇੱਕ ਬਲੌਰਾਂ ਜਿਹੇ ਦਿਸਦੇ ਨੇ ਨਾ, ਪਰ ਇਹ ਇੰਨੇ ਛੋਟੇ ਨਹੀਂ ਹੁੰਦੇ। ਇਹ ਕਈ ਦਫਾ ਸਾਡੀ ਜ਼ਮੀਨਾਂ ਤੋਂ, ਇਸ ਜ਼ਮੀਨ ਤੋਂ ਕਈ ਗੁਣਾ ਵੱਡੇ ਹੁੰਦੇ ਨੇ, ਜਿਹੜੇ ਸਾਡੇ ਦੇਖਦੇ ਦੇਖਦੇ ਸ਼ੇਰਾ ਸ਼ੇਰਾ, ਰੇਸ਼ਾ ਰੇਸ਼ਾ ਹੋ ਕੇ ਖਤਮ ਹੋ ਜਾਂਦੇ ਨੇ, ਨਿਰਗੁਣ ਦੇ ਵਿੱਚ ਸਮਾ ਜਾਂਦੇ ਨੇ। ਐਡਾ ਵੱਡਾ ਸਰਗੁਣ ਵਿਜ਼ੀਬਲ ਉਹ ਜਿਹੜਾ ਗ੍ਰਹਿ ਹੈ, ਉਹ ਇਸ ਇਨਵਿਜ਼ੀਬਲ ਦੇ ਵਿੱਚ ਸਮਾ ਜਾਂਦਾ ਬਿਲਕੁਲ। ਤੋ ਇਹ ਗੁਰਬਾਣੀ ਕਹਿੰਦੀ ਹੈ ਕਿ ਨਿਰਗੁਣ ਤੋਂ ਸਰਗੁਣ ਤੇ ਸਰਗੁਣ ਤੋਂ ਮੁੜ ਕੇ ਨਿਰਗੁਣ ਹੋ ਜਾਂਦਾ ਹੈ। ਤੇ ਜਿਹੜਾ ਸਰਗੁਣ ਹੈ, ਇਹ ਸਭ ਬਿਨਸਣਹਾਰ ਹੈ। ਜੋ ਦੀਸੈ ਸੋ ਸਗਲ ਬਿਨਾਸੈ, ਸਭ ਬਿਨਸਣਹਾਰ ਹੈ। ਇੱਕ ਰੂਪ ਤੋਂ ਦੂਸਰਾ ਰੂਪ ਲਗਾਤਾਰ ਬਦਲਦਾ ਰਹਿੰਦਾ ਹੈ, ਕਿਤੇ ਥੋੜ੍ਹਾ, ਕਿਤੇ ਬਹੁਤਾ। ਇਸ ਤੋਂ ਇਹ ਸਾਬਤ ਹੋਇਆ ਕਿ ਕੋਈ ਵੀ ਪਦਾਰਥ ਸਥਾਈ ਨਹੀਂ ਹੈ। ਹਰ ਪਦਾਰਥ ਸ਼ਕਤੀ ਵਿੱਚ ਬਦਲਦਾ ਹੈ ਤੇ ਫਿਰ ਪਦਾਰਥ ਬਣਦਾ ਹੈ। ਜੇ ਐਟਮ ਨੂੰ ਤੋੜਿਆ ਜਾਵੇ ਤਾਂ ਇਸ ਤੋਂ ਐਨਰਜੀ ਪਾਰਟੀਕਲ ਬਣ ਜਾਣਗੇ, ਜੋ ਲਹਿਰ ਰੂਪੀ ਹੋਣਗੇ, ਪਦਾਰਥ ਰੂਪੀ ਨਹੀਂ। ਦੱਸੋ, ਐਟਮਸ ਨੂੰ ਤੋੜਿਆ ਜਾਏ, ਇਹ ਵੀ ਮੁੜ ਕੇ ਲਹਿਰ ਰੂਪ ਯਾਨੀ ਜੋਤ ਰੂਪ ਰਹਿ ਜਾਣਗੇ, ਇਹ ਠੋਸ ਨਹੀਂ ਰਹਿਣਗੇ। ਇਹ ਸਾਇੰਸੀ ਥਿਊਰੀ ਹੈ। ਕਿਹੜੀ? ਇਹ ਕੁਆਂਟਮ ਮਕੈਨਿਕਸ ਆਦਿ ਜਿਹੜੀ ਇਹ ਥਿਊਰੀ ਨੇ, ਉਹਦੇ ਵਿੱਚ ਇਹ ਆਉਂਦਾ ਹੈ। ਜੇ ਐਟਮ ਨੂੰ ਤੋੜਿਆ ਜਾਵੇ ਤਾਂ ਇਸ ਤੋਂ ਐਨਰਜੀ ਪਾਰਟੀਕਲ ਬਣ ਜਾਣਗੇ, ਲਹਿਰ ਰੂਪੀ ਹੋਣਗੇ, ਪਦਾਰਥ ਰੂਪੀ ਨਹੀਂ। ਸੋ ਕੁਆਂਟਾ ਪਦਾਰਥ ਵੀ ਹੈ ਤੇ ਲਹਿਰ ਵੇਵ ਦੋਨੋਂ ਹੀ ਹੈ। ਯਾਨੀ ਕੁਆਂਟਾ ਵੇਵ ਵੀ ਹੈ ਤੇ ਠੋਸ ਪਦਾਰਥ ਮੈਟਰ ਵੀ ਹੈ। ਇਸ ਤਰ੍ਹਾਂ ਜੋਤ ਵੀ ਹੈ ਤੇ ਜੋਤ ਤੋਂ ਇਹ ਸਰਗੁਣ ਰੂਪ ਜਿਹੜਾ ਦਿਸਦਾ ਸੰਸਾਰ ਹੈ, ਉਹ ਪਰਮਾਤਮਾ ਇਹ ਵੀ ਬਣਦਾ ਹੈ। ਉਹ ਚਾਹੇ ਤੇ ਕਿਤੇ ਸਰਗੁਣ ਰੂਪ ਬਣ ਕੇ ਦਿਸਣਾ ਸ਼ੁਰੂ ਹੋ ਜਾਏ ਕਿਸੇ ਰੂਪ ਵਿੱਚ, ਤੇ ਚਾਹੇ ਤੇ ਇਸ ਸਰਗੁਣ ਨੂੰ ਖਤਮ ਕਰਕੇ ਮੁੜ ਕੇ ਨਿਰਗੁਣ ਹੋ ਜਾਏ, ਇਨਵਿਜ਼ੀਬਲ ਹੋ ਜਾਏ। ਇਹ ਉਸਦੀ, ਰੱਬ ਦੀ ਰਜ਼ਾ ਹੈ। ਇਹ ਕਦੇ ਪਦਾਰਥ ਦੀ ਤਰ੍ਹਾਂ ਵਰਤਾਓ ਕਰਦਾ ਹੈ ਤੇ ਕਦੇ ਲਹਿਰ, ਵੇਵ ਵਾਂਗ, ਜੋ ਸ਼ਕਤੀ, ਐਨਰਜੀ ਹੈ। ਭਾਵ ਇਹ ਕਦੇ ਪਦਾਰਥ ਬਣ ਕੇ ਸ੍ਰਿਸ਼ਟੀ ਤੇ ਪ੍ਰਭਾਵ ਪਾਉਂਦਾ ਹੈ ਤੇ ਕਦੇ ਮੁੜ ਵੇਵ ਬਣ ਕੇ, ਕਦੇ ਜੋਤ ਰੂਪ ਹੋ ਕੇ ਵੀ ਆਪਣਾ ਅਸਰ ਦਿਖਾਉਂਦਾ ਹੈ ਤੇ ਕਦੇ ਸਰਗੁਣ ਰੂਪ ਹੋ ਕੇ ਵੀ ਕਰਮ ਕਰਦਾ ਹੈ। ਸਮਝਣ ਨੂੰ ਭਾਵੇਂ ਇਹ ਅਟਪਟਾ ਲੱਗੇ, ਪਰ ਸੱਚਾਈ ਤਾਂ ਇਹੋ ਹੈ ਕਿ ਪਾਰਟੀਕਲ ਤੇ ਲਹਿਰ ਉਸੇ ਕੁਆਂਟਾ ਦੇ ਵਰਤਾਰੇ ਹਨ। ਇਹ ਨੇ ਜੀ ਸਾਇੰਸ ਦੀ ਥਿਊਰੀ। ਹੁਣ ਇਹਨੂੰ ਗੁਰਮਤਿ ਨਾਲ ਤੁਸੀਂ ਮਿਲਾ ਕੇ ਦੇਖ ਲਓ, ਬਿਲਕੁਲ ਸਿਰਫ ਵਰਡਿੰਗ ਦਾ ਫਰਕ ਹੈ। ਸਾਇੰਸ ਵੇਵ ਕਹਿੰਦੀ ਹੈ, ਅਸੀਂ ਜੋਤ ਕਹਿੰਦੇ, ਅਸੀਂ ਇਲਾਹੀ ਨੂਰ ਕਹਿੰਦੇ ਹਾਂ। ਸਾਇੰਸ ਐਟਮ ਕਹਿੰਦੀ ਹੈ, ਸਾਇੰਸ ਠੋਸ ਕਹਿੰਦੀ ਹੈ, ਮੈਟਰ ਕਹਿੰਦੀ ਹੈ, ਅਸੀਂ ਇਸ ਨੂੰ ਸਰਗੁਣ ਰੂਪ ਕਹਿੰਦੇ ਹਾਂ, ਪਦਾਰਥ ਰੂਪ ਕਹਿੰਦੇ ਹਾਂ। ਕੁਆਂਟਾ ਦਾ ਪਾਰਟੀਕਲ ਦੇ ਵੇਵ ਦਾ ਇਹ ਵਰਤਾਰਾ ਜੋ ਇਲੈਕਟ੍ਰੋਨਸ ਤੇ ਫੋਟੋਨਸ ਵਿੱਚ ਪਾਇਆ ਜਾਂਦਾ ਹੈ, ਵੇਵ ਪਾਰਟੀਕਲ ਡੁਅਲਿਟੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਯੰਗ ਦਾ ਕੀਤਾ ਦੋ ਗਲੀਆਂ ਵਾਲਾ ਤਜਰਬਾ ਇਸ ਨੂੰ ਚੰਗੀ ਤਰ੍ਹਾਂ ਸਮਝਾਉਂਦਾ ਹੈ, ਜੋ ਕਿ ਅਸੀਂ ਉਸ ਜਿਹੜੀ ਤਸਵੀਰ ਹੈ ਉਹਦੇ ਜ਼ਰੀਏ ਵੀ ਸਮਝ ਸਕਦੇ ਹਾਂ, ਕਿਉਂਕਿ ਇੱਥੇ ਅਸੀਂ, ਇਹ ਸਾਡਾ ਇਹ ਜ਼ੁਬਾਨੀ ਲੈਕਚਰ ਹੈ, ਇਹਦੇ ਵਿੱਚ ਅਸੀਂ ਉਹ ਤਜਰਬਾ ਜਿਹੜਾ ਹੈ ਉਹ ਅਸੀਂ ਜ਼ਾਹਿਰ ਨਹੀਂ ਕਰ ਸਕਦੇ। ਬੋਹਰ ਮਾਡਲ ਫੋਟੋਨ ਨੂੰ ਪਾਰਟੀਕਲ ਤੋਂ ਵੇਵ ਦਿਖਾਉਣ ਦੀ ਉਹ ਯਾਨੀ ਇੱਕ ਫਿਜ਼ੀਕਲ ਸ਼ਕਲ ਹੈ। ਦੋ ਗਲੀਆਂ ਵਾਲਾ ਤਜਰਬਾ। ਅਸੀਂ ਆਮ ਤੌਰ ਤੇ ਇਹੋ ਸਮਝਦੇ ਰਹੇ ਹਾਂ ਕਿ ਇਲੈਕਟ੍ਰੋਨ ਜਾਂ ਫੋਟੋਨ ਪਾਰਟੀਕਲ ਦੇ ਰੂਪ ਵਿੱਚ ਸਿਰਫ ਇੱਕ ਗਲੀ ਵਿੱਚੋਂ ਦੀ ਹੀ ਨਿਕਲ ਸਕਦੇ ਹਨ, ਪਰ ਅਸਲ ਵਿੱਚ ਇੱਕ ਹੀ ਇਲੈਕਟ੍ਰੋਨ ਜਾਂ ਫੋਟੋਨ ਪਾਰਟੀਕਲ ਤੇ ਵੇਵ ਦੇ ਰੂਪ ਵਿੱਚ ਦੋ ਵੱਖ-ਵੱਖ ਗਲੀਆਂ ਵਿੱਚੋਂ ਦੀ ਨਿਕਲਦੇ ਹਨ। ਇਸ ਤੋਂ ਸਿੱਧ ਹੁੰਦਾ ਹੈ ਕਿ ਇਲੈਕਟ੍ਰੋਨ ਤੇ ਫੋਟੋਨ ਪਾਰਟੀਕਲ ਵੀ ਹਨ ਤੇ ਵੇਵ ਵੀ ਹਨ। ਦੇਖੋ, ਇਹ ਸਾਇੰਸ ਸਾਬਤ ਕਰਦੀ ਹੈ ਕਿ ਇਲੈਕਟ੍ਰੋਨ ਪਾਰਟੀਕਲ ਵੀ ਹਨ ਤੇ ਵੇਵ ਵੀ ਹਨ। ਇਹ ਚੀਜ਼ ਗੁਰਬਾਣੀ ਜਿਹੜੀ ਹੈ ਕਹਿੰਦੀ ਹੈ ਕਿ ਜੋਤ ਸਰਗੁਣ ਵੀ ਹੈ ਤੇ ਨਿਰਗੁਣ ਵੀ ਹੈ। ਸਰਗੁਣ ਉਸੇ ਦਾ ਰੂਪ ਹੈ ਤੇ ਸਰਗੁਣ ਮੁੜ ਕੇ ਨਿਰਗੁਣ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਜਾਰੀ ਹੈ ਜੀ।